ਬੜੇ ਹਿੰਦੂ ਭਰਾ ਆ, ਉਸ ਧਰਮ ਦਾ, ਉਹਨਾਂ ਭਰਾਵਾਂ ਦਾ ਮੈਂ ਬਹੁਤ ਸਤਿਕਾਰ ਕਰਦਾ। ਪਰ ਪੰਜ ਸੱਤ ਬੰਦੇ ਇਦਾਂ ਦੇ ਆ ਕਿ ਜਿਨ੍ਹਾਂ ਨਾਲ ਮੇਰੀ ਬਣਦੀ ਨਹੀਂ। ਚੱਡਿਆਂ 'ਚ ਪੂਛ ਲੈ ਕੇ ਭੱਜੇ ਫਿਰੋ। ਨਾ ਤੇ ਕਿਸੇ ਦੇ ਪਿਓ ਦਾ ਕੱਲ੍ਹ ਡਰ ਸੀ ਤੇ ਨਾ ਹੀ ਅੱਜ।
ਬਾਗੀ, ਪੰਜਾਬੀ ਇੰਡਸਟਰੀ ਦਾ ਉਹ ਗਾਇਕ ਜੋ ਅੱਜ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਪਿਆ ਹੈ। ਬਾਗੀ ਦਾ ਨਾ ਇੱਕ ਲਾਈਵ ਸ਼ੋਅ ਚੱਲਦਾ ਪਿਆ ਸੀ ਤੇ ਬਾਗੀ ਨੇ ਸ਼ੋਅ ਦੌਰਾਨ ਕਿਹਾ ਕਿ ਮੇਰੇ ਬਹੁਤ ਸਾਰੇ ਹਿੰਦੂ ਭਰਾ ਵਾ, ਬਸ ਆਹ ਚਾਰ ਪੰਜ ਹੀ ਆ ਜਿਹੜੇ ਮੇਰੇ ਨਾਲ ਖਹਿੰਦੇ ਆ। ਉਹ ਚਾਹੁੰਦੇ ਆ ਕਿ ਮੈਂ ਮਾਫੀ ਮੰਗਦਾ ਰਵਾਂ, ਪਰ ਬਾਗੀ ਇਵੇਂ ਦਾ ਨਹੀਂ ਕਿ ਬਾਗੀ ਮਾਫੀ ਮੰਗਦਾ ਫਿਰੇ ਇਹਨਾਂ ਤੋਂ। ਬਾਗੀ ਕਹਿੰਦਾ ਕਿ ਬੰਦੇ ਦੀ ਕੋਈ ਔਕਾਤ ਨਹੀਂ ਆ ਮੇਰੇ ਤੋਂ ਮਾਫੀ ਮੰਗਾ ਲੇ। ਮੈਂ ਮਾਫੀ ਮੰਗਾਂਗਾ ਸ੍ਰੀ ਰਾਮਚੰਦਰ ਤੋਂ, ਸ਼ਿਵ ਜੀ ਤੋਂ। ਮੈਂ ਉਹ ਨਹੀਂ ਆ ਜਿਹਨੇ ਪਹਿਲਾਂ ਗਾ ਲਿਆ ਤੇ ਫਿਰ ਚੱਡਿਆਂ 'ਚ ਪੂਛਾਂ ਲੈ ਕੇ ਭੱਜ ਗਿਆ। ਨਾ ਤੇ ਕਿਸੇ ਦੇ ਪਿਓ ਦਾ ਕੱਲ੍ਹ ਡਰ ਸੀ ਤੇ ਨਾ ਹੀ ਅੱਜ ਡਰ ਆ। ਸੋ ਕਹਿ ਸਕਦੇ ਹਾਂ ਕਿ ਬਾਗੀ ਨੇ ਹਿੱਕ ਠੋਕ ਕੇ ਕਿਹਾ ਹੈ ਕਿ ਜੇ ਗਲਤੀ ਹੋ ਗਈ ਤਾਂ ਮੈਂ ਉਹ ਭਗਵਾਨ ਤੋਂ ਮਾਫੀ ਮੰਗਾਂਗਾ, ਮੈਂ ਕਿਸੇ ਤੋਂ ਮਾਫੀ ਨਹੀਂ ਮੰਗਦਾ। ਸੋ ਆਓ ਛੋਟਾ ਜਿਹਾ ਵੀਡੀਓ ਕਲਿੱਪ ਬਾਗੀ ਦਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਯਕੀਨ ਕਰਿਓ ਕਿ ਬੜੇ ਹਿੰਦੂ ਭਰਾ ਆ, ਉਸ ਧਰਮ ਦਾ, ਉਹਨਾਂ ਭਰਾਵਾਂ ਦਾ ਮੈਂ ਬਹੁਤ ਸਤਿਕਾਰ ਕਰਦਾ। ਪਰ ਪੰਜ ਸੱਤ ਬੰਦੇ ਇਦਾਂ ਦੇ ਆ ਕਿ ਜਿਨ੍ਹਾਂ ਨਾਲ ਮੇਰੀ ਬਣਦੀ ਨਹੀਂ, ਉਹ ਰੋਜ਼ ਹੀ ਝੰਡੀਆਂ ਚੁੱਕ ਕੇ ਆ ਜਾਂਦੇ। ਸਾਡਾ ਕਿਸੇ ਧਰਮ ਨਾਲ ਕੋਈ ਵੈਰ ਨਹੀਂ ਬਾਬਾ ਜੀ, ਬਸ ਉਹਨਾਂ ਦੀ ਗਰਾਰੀ ਆਹ ਚੀਜ਼ ਤੇ ਅੜੀ ਹੋਈ ਆ ਕਿ ਬਾਗੀ ਨੂੰ ਕਹਿ ਲਾਈਵ ਹੋ ਕੇ ਤੇ ਰੋਜ਼ ਮਾਫੀਆਂ ਮੰਗ ਲਿਆ ਕਰ। ਵਾਲੇ ਨਾ ਕਦੀ ਮੰਗੀ ਤੇ ਨਾ ਮੰਗਦੇ ਬਾਬਾ ਜੀ। ਜੇ ਕਦੇ ਜਾਣੇ ਅਣਜਾਣੇ 'ਚ ਗਲਤੀ ਹੋ ਜੂ, ਮਾਫੀ ਉਸ ਰੱਬ ਤੋਂ ਮੰਗਾਂਗੇ, ਮਾਫੀ ਮੰਗਾਂਗੇ ਮਹਾਰਾਜ ਸ਼ਿਵ ਜੀ ਭਗਵਾਨ ਤੋਂ, ਮਾਫੀ ਮੰਗਾਂਗੇ ਸ਼੍ਰੀ ਰਾਮਚੰਦਰ ਤੋਂ। ਬੰਦੇ ਦੀ ਕੋਈ ਔਕਾਤ ਨਹੀਂ ਆ ਮੇਰੇ ਤੋਂ ਮਾਫੀ ਮੰਗਾ ਦੇ, ਤੇ ਨਾ ਮੈਂ ਮੰਗਦਾ। ਅਸੀਂ ਉਹ ਚੀਜ਼ਾਂ ਹੈ ਨਹੀਂ ਬਾਬਾ ਜੀ ਵੀ ਪਹਿਲਾਂ ਗਾ ਲਿਆ ਤੇ ਫਿਰ ਚੱਡਿਆਂ 'ਚ ਪੂਛ ਲੈ ਕੇ ਭੱਜੇ ਫਿਰੋ। ਨਾ ਤੇ ਕਿਸੇ ਦੇ ਪਿਓ ਦਾ ਕੱਲ੍ਹ ਡਰ ਸੀ ਤੇ ਨਾ ਹੀ ਅੱਜ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਬਾਗੀ ਨੂੰ ਕਿੰਨਾ ਪਿਆਰ ਕਰਦੇ ਹੋ, ਕੀ ਤੁਸੀਂ ਬਾਗੀ ਦੇ ਗਾਣੇ ਸੁਣਦੇ ਹੋ ਜਾਂ ਫਿਰ ਨਹੀਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।